ਹਾਂਜੀ, ਕਿੱਦਾਂ ਵੀਰੇ, ਕੀ ਹਾਲ ਚਾਲ ਸਾਰਿਆਂ ਦਾ? ਪਾਣੀ ਦੇਖ ਕੇ ਤਾਂ ਸਮਝ ਹੀ ਗਏ ਅੱਜ ਵਲੌਗ ਆਪਣਾ। ਚਲੋ, ਮੀਂਹ ਇੰਨਾ ਕੁ ਪੈ ਗਿਆ ਐਤਕੀ, ਨਹਿਰ ਸਾਡੀ ਚੜ੍ਹ ਕੇ ਟੁੱਟ ਗਈ, ਪਾਣੀ ਸੜਕ ਉੱਤੋਂ ਦੀ ਵਗਣ ਡਿਆ, ਝੋਨਾ ਦਿਖਦਾ ਨਹੀਂ ਡੁੱਬਿਆ ਹੋਇਆ।
ਨਹਿਰ ਨੇ ਹੁਣ ਕੰਮ ਜ਼ਿਆਦਾ ਕੀਤਾ।
ਉਹ ਮੀਂਹ ਜੇ ਮੋਟਰ ਚਲਾਈ ਫਿਰਦਾ, ਬੰਦ ਕਰ ਗਿਆ ਹੁਣ। ਉਹ ਕਿੱਦਾਂ ਵਗਦਾ ਪਾਣੀ, ਉਹ ਉੱਥੇ ਬਹੁਤ ਵਗਦਾ, ਸਿੱਧਾ ਸਿੱਧਾ ਵਗਣ ਲੱਗ ਪਿਆ ਨਾ ਨਹਿਰ ਤੋਂ।
ਹਾਂ। ਹਾਂ, ਉਧਰੋਂ ਆਉਂਦਾ ਨਾ।
ਨਹੀਂ ਨਹੀਂ, ਉਹ ਉੱਥੋਂ ਮੋੜ ਤੋਂ ਉਹ ਗਾਂਹ ਇੱਕ ਪਿੱਛੇ ਉਹ ਉੱਥੇ ਪਿਆ ਹੋਇਆ ਤੇ ਇੱਕ ਉੱਧਰ ਵਗਣ ਲੱਗ ਪਿਆ ਸਿੱਧਾ।
ਹਾਂ।
ਨਹਿਰ ਦਾ ਪਾਣੀ ਸਿੱਧਾ ਖੱਤੇ ਨੂੰ ਹੋ ਗਿਆ ਨਾ ਉਹ ਪਿੱਛੋਂ ਇਧਰੋਂ।
ਹਾਂ, ਥੋੜਾ ਚੜਨਾ ਇਹ, ਆਹੋ, ਇਹਦੇ ਬਰਾਬਰ ਹੋਊਗੀ ਫੇਰ।
ਹਾਂ, ਫੇਰ ਘਟਣਾ ਹੁਣ। ਬਹੁਤ ਜ਼ਿਆਦਾ ਪੈ ਗਿਆ ਮੀਂਹ, ਜਿਸ ਕਾਰਨ ਨਹਿਰ ਬਹੁਤ ਜ਼ਿਆਦਾ ਚੜ੍ਹ ਗਈ।
ਚੜ੍ਹੀ ਦਾ ਕੰਮ
ਖੂਹ ਤੇ ਦਿਖਾਉਂਦੇ ਮਾਹੌਲ ਅੱਜ ਦਾ। ਉਹ ਖੂਹ ਤੇ ਪਹੁੰਚ ਗਏ ਆਪਾਂ। ਖੂਹ ਦਾ ਰਾਹ ਸਾਡੇ ਦਾ ਕੀ ਬਣਿਆ ਹਾਲ। ਪਾਣੀ ਵਗਦਾ ਦੇਖੋ ਆਡਾਂ 'ਚ, ਜਿੱਦਾਂ ਮੋਟਰ ਚੱਲਦੀ ਹੁੰਦੀ ਪਿੱਛੇ। ਇੰਨਾ ਮੀਂਹ ਪੈ ਗਿਆ ਅੱਜ ਜ਼ਿਆਦਾ ਤੇ ਝੋਨਾ ਡੁੱਬਿਆ। ਲੋ ਜੀ, ਆਹ ਮੱਕੀ ਦੀਆਂ ਖੇਲਾਂ, ਕੱਲੀਆਂ ਖੇਲਾਂ ਖੇਲਾਂ ਪਾਣੀ 'ਚ ਦਿਖਦੀਆਂ ਤੇ ਗੋਡੇ ਗੋਡੇ ਪਾਣੀ ਖੜ ਗਿਆ। ਇੰਨਾ ਜ਼ਿਆਦਾ ਪੈ ਗਿਆ ਮੀਂਹ। ਬੂਟੇ ਲਿਆਏ ਸੀ, ਲਾਏ ਸੀ ਨਵੇਂ ਆਪਾਂ ਲਿਆ ਗਿਆ ਉਹ ਸਾਹਮਣੇ ਇੱਥੇ ਲੱਗਦੇ ਆ ਤੋਂ ਆਹ ਇਹ ਵੀ ਮੈਨੂੰ ਲੱਗਦਾ ਖਰਾਬ ਹੋ ਜਾਣੇ ਇਸ ਹਿਸਾਬ ਨਾਲ, ਜਿੰਨਾ ਮੀਂਹ ਪੈ ਗਿਆ ਅੱਜ। ਪਾਣੀ ਦੇਖੋ ਜਰਾ ਪਿੱਛੇ, ਇੱਥੇ ਲਾਈ ਆ ਮੱਕੀ, ਗਈ ਮੱਕੀ ਹੁਣ। ਉਹ ਹਲਦੀ ਉਹ ਵੀ ਐਨ ਡੁੱਬ ਗਈ ਪੂਰੀ ਤਰ੍ਹਾਂ। ਬਹੁਤ ਜ਼ਿਆਦਾ ਮੀਂਹ ਪੈ ਗਿਆ ਜਿਹਨੂੰ ਪਿਆ ਵੀ ਵਾਹਵਾ ਟਾਈਮ ਬਾਅਦ ਪਿਆ ਵੀ, ਸਵੇਰ ਦਾ 4 ਵਜੇ ਦਾ ਲੱਗਾ ਤੇ 12-1 ਵਜੇ ਤੱਕ ਪਿਆ, ਲਗਾਤਾਰ ਪਿਆ ਬਹੁਤ ਜ਼ਿਆਦਾ। ਝੋਨਾ ਦਿਖਾਉਂਦੇ ਆ, ਝੋਨੇ ਨੂੰ ਨੁਕਸਾਨ ਹੋਊਗਾ ਜਾਂ ਨਹੀਂ ਹੋਊਗਾ ਦੇਖਦੇ ਹਾਂ ਆਪਾਂ। ਸੋ ਇੱਧਰ ਦੇਖਦੇ ਹਾਂ ਕਿੰਨਾ ਕੁ ਪਾਣੀ ਆ ਆਪਣੇ। ਇੱਧਰ ਵੀ ਹੜ੍ਹ ਹੀ ਆਇਆ ਹੋਇਆ ਪੱਠਿਆਂ 'ਚ, ਅੱਜ ਪੱਠੇ ਤੇ ਨਹੀਂ ਵੱਢ ਹੁੰਦੇ। ਚੈੱਕ ਕਰਾਉਂਦੇ ਤੁਹਾਨੂੰ, ਕਮੈਂਟ ਕਰਨਾ ਨਾ ਭੁੱਲਿਓ। ਪੱਠੇ ਡੁੱਬ ਗਏ ਸਾਡੇ। ਇੱਧਰ ਝੋਨੇ 'ਚ ਵੀ ਇਹੀ ਹਾਲ ਆ।
ਝੋਨੇ 'ਚ ਪਾਣੀ ਵਗਦਾ ਪਿਆ। ਪਿੱਛੋਂ ਕਿੱਧਰੋਂ ਆ ਰਿਹਾ ਇੰਨਾ ਪਾਣੀ? ਬੰਨੇ ਸਾਰੇ ਇੱਕ ਹੋਏ ਪਏ ਸਾਡੇ। ਸੋ ਅੱਜ ਦੀ Video ਇੱਥੇ ਸਮਾਪਤ ਕਰਦੇ ਹਾਂ। ਮੀਂਹ ਦਾ ਕਹਿਰ ਪਿਆ 7-8 ਘੰਟੇ ਲਗਾਤਾਰ। ਪਹਿਲਾ ਪਿਆ ਮੀਂਹ ਗਰਮੀਆਂ ਦਾ ਜਦੋਂ ਦਾ ਝੋਨਾ ਲਾਉਣ ਲੱਗੇ ਆਪਾਂ, ਤੇ ਪਿਆ ਹੀ ਬਹੁਤ ਜ਼ਿਆਦਾ ਠੋਕ ਕੇ। ਬੱਦਲ ਸੁੱਖ ਨਾਲ ਫੇਰ ਚੜ੍ਹਿਆ ਆਇਆ ਆ। ਦੇਖਦੇ ਕੀ ਕਰਦਾ ਰਾਤ ਨੂੰ ਹੁਣ ਇਹ। ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਨੂੰ Subscribe ਜ਼ਰੂਰ ਕਰ ਲਿਓ।